ਦੁਨੀਆ ਹੈ ਜਿਹੜੀ ਉਹ ਸਾਨੂੰ ਬਾਹਰੋਂ ਸਕੈਨ ਕਰਦੀ ਹੈ, ਬਾਹਰੋਂ ਦੇਖਦੀ ਹੈ ਸਾਨੂੰ।
ਦੁਨੀਆ ਹੈ ਜਿਹੜੀ ਉਹ ਸਾਨੂੰ ਬਾਹਰੋਂ ਸਕੈਨ ਕਰਦੀ ਹੈ, ਬਾਹਰੋਂ ਦੇਖਦੀ ਹੈ ਸਾਨੂੰ।
ਕੀ ਵੇਖਦੀ ਹੈ?
ਵੇਖਦੀ ਹੈ ਕੱਪੜੇ ਕਿਹੋ ਜਿਹੇ ਪਾਏ ਨੇ,
ਸਾਡੇ ਕੱਪੜੇ ਕਿਹੋ ਜਿਹੇ ਪਾਏ ਨੇ, ਕਿਹੜੇ ਕਲਰ ਦਾ ਕੱਪੜਾ ਪਾਇਆ ਹੈ,
ਕਿਹੜੇ ਕਲਰ ਦਾ ਕੱਪੜਾ ਪਾਇਆ ਹੈ,
ਕੱਪੜਾ ਘਟੀਆ ਹੈ ਕਿ ਮਹਿੰਗਾ ਹੈ।
ਘਟੀਆ ਹੈ ਕਿ ਮਹਿੰਗਾ ਹੈ।
ਦੁਨੀਆ ਭਾਈ ਸਾਨੂੰ ਬਾਹਰੋਂ ਵੇਖਦੀ ਹੈ, ਇਹ ਕਾਲਾ ਹੈ, ਗੋਰਾ ਹੈ।
ਦੁਨੀਆ ਭਾਈ ਸਾਨੂੰ ਬਾਹਰੋਂ ਵੇਖਦੀ, ਕਾਲਾ ਹੈ, ਗੋਰਾ ਹੈ।
ਦੁਨੀਆ ਸਾਨੂੰ ਬਾਹਰੋਂ ਸਕੈਨ ਕਰਦੀ ਹੈ, ਬਾਹਰੋਂ ਵੇਖਦੀ ਹੈ,
ਦੁਨੀਆ ਸਾਨੂੰ ਬਾਹਰੋਂ ਸਕੈਨ ਕਰਦੀ ਹੈ, ਬਾਹਰੋਂ ਵੇਖਦੀ ਹੈ,
ਪਰ ਮੇਰਾ ਗੁਰੂ ਹੈ,
ਗੁਰੂ ਹੈ,
ਮੇਰੇ ਸਿਰ ਦਾ ਸਾਈਂ ਹੈ, ਉਹ ਸਾਨੂੰ ਬਾਹਰੋਂ ਨਹੀਂ ਵੇਖਦਾ, ਉਹ ਸਾਨੂੰ ਅੰਦਰੋਂ ਵੇਖਦਾ ਹੈ।
ਮੇਰੇ ਸਿਰ ਦਾ ਸਾਈਂ ਹੈ, ਸਾਨੂੰ ਬਾਹਰੋਂ ਨਹੀਂ ਵੇਖਦਾ, ਅੰਦਰੋਂ ਵੇਖਦਾ।
ਆਖੋ ਸਤਨਾਮ। ਬਾਹਰੋਂ ਨਹੀਂ ਵੇਖਦਾ ਭਾਈ ਉਹ ਸਾਨੂੰ।
ਬਾਹਰੋਂ ਨਹੀਂ ਵੇਖਦਾ ਭਾਈ।
ਬਾਹਰੋਂ ਤੇ ਸਾਡਾ ਲਿਬਾਸ ਕਿੱਦਾਂ ਦਾ ਹੀ ਹੋਵੇ,
ਬਾਹਰੋਂ ਤੇ ਸਾਡਾ ਲਿਬਾਸ ਕਿੱਦਾਂ ਦਾ ਹੀ ਹੋਵੇ,
ਬਾਹਰੋਂ ਤੇ ਅਸੀਂ ਕਿਹੋ ਜਿਹੇ ਹੋਈਏ, ਕੋਈ ਗੱਲ ਨਹੀਂ।
ਬਾਹਰੋਂ ਤੇ ਅਸੀਂ ਕਿਹੋ ਜਿਹੇ ਹੋਈਏ, ਕੋਈ ਗੱਲ ਨਹੀਂ।
ਚੰਗਾ ਘਰ-ਬਾਰ ਨਹੀਂ ਸਾਡਾ, ਕੋਈ ਗੱਲ ਨਹੀਂ ਹੈ।
ਘਰ-ਬਾਰ ਨਹੀਂ ਸਾਡਾ, ਕੋਈ ਗੱਲ ਨਹੀਂ।
ਕੋਈ ਤਨ ਤੇ ਵਸਤਰ ਅੱਛੇ ਨਹੀਂ, ਚੰਗੇ ਨਹੀਂ, ਕੋਈ ਗੱਲ ਨਹੀਂ ਹੈ।
ਤਨ ਤੇ ਵਸਤਰ ਅੱਛੇ ਨਹੀਂ, ਨਹੀਂ, ਕੋਈ ਗੱਲ ਨਹੀਂ।
ਕੋਈ ਤੂੰ ਤਨ ਦਾ ਕਮਜ਼ੋਰ ਹੈ, ਦੁਬਲਾ ਹੈ, ਪਤਲਾ ਹੈ, ਕੋਈ ਗੱਲ ਨਹੀਂ ਹੈ।
ਤਨ ਦਾ ਕਮਜ਼ੋਰ ਹੈ, ਦੁਬਲਾ ਹੈ, ਪਤਲਾ ਹੈ, ਕੋਈ ਗੱਲ ਨਹੀਂ।
ਗੁਰੂ ਵੇਖਦਾ ਸਾਡੇ ਵਿਸ਼ਵਾਸ ਨੂੰ, ਗੁਰੂ ਵੇਖਦਾ ਸਾਡੇ ਪਿਆਰ ਨੂੰ।
ਵੇਖਦਾ ਸਾਡੇ ਵਿਸ਼ਵਾਸ ਨੂੰ, ਵੇਖਦਾ ਸਾਡੇ ਪਿਆਰ ਨੂੰ।
ਗੁਰਮੁਖੋ ਦੇ ਇਤਿਹਾਸ ਦੇ ਵਿੱਚੋਂ ਮੈਂ ਦਲੀਲ ਦੇਵਾਂ,
ਦੇ ਇਤਿਹਾਸ ਦਲੀਲ ਦੇਵਾ,
ਸਭ ਤੋਂ ਮੋਟਾ ਬੰਦਾ,
ਸਭ ਤੋਂ ਮੋਟਾ ਬੰਦਾ,
ਸਭ ਤੋਂ ਭਾਰੀ ਬੰਦਾ ਕੌਣ ਸੀ ਭਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ?
ਬੰਦਾ ਕੌਣ ਸੀ ਭਲਾ? ਗੁਰੂ ਮਹਾਰਾਜ ਜੀ ਦੇ ਕੋਲ ਦੁਨੀ ਚੰਦ।
ਦੁਨੀ ਚੰਦ। ਦੁਨੀ ਚੰਦ ਬਹੁਤ ਭਾਰੀ ਹੈ,
ਦੁਨੀ ਚੰਦ ਬਹੁਤ ਭਾਰੀ ਹੈ,
ਦੁਨੀ ਚੰਦ ਬਹੁਤ ਭਾਰੀ ਹੈ
ਚੰਦ ਬਹੁਤ ਭਾਰੀ ਹੈ,
ਤੇ ਹੈਗਾ ਰੋਟੀਆਂ ਭਾਨੀ ਹੈ।
ਹੈਗਾ ਰੋਟੀਆਂ ਭਾਨੀ ਹੈ।
ਲੰਗਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣੇ, ਛਕ ਲੈਣੇ
ਲੰਗਰ ਦੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਛਕ ਲੈਣੇ
ਤੇ ਵਾਧੂ ਦੀ ਚਾਪਲੂਸੀ ਕਰਨੀ।
ਵਾਧੂ ਦੀ ਚਾਪਲੂਸੀ ਕਰਨੀ।
ਤੇ ਜਦੋਂ
ਜਦੋਂ
ਰਾਜਿਆਂ ਨੇ ਮਿਲ ਕੇ ਸ੍ਰੀ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ
ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ
ਤੇ ਗੁਰੂ ਕੇ ਸਿੱਖਾਂ ਨੇ ਆ ਕੇ ਦੱਸ ਦਿੱਤਾ, ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ,
ਸਿੱਖਾਂ ਨੇ ਆ ਕੇ ਦੱਸ ਦਿੱਤਾ, ਕਹਿੰਦੇ ਸਤਿਗੁਰੂ ਪਾਤਸ਼ਾਹ
ਕੇਸਰੀ ਚੰਦ ਰਾਜਾ ਆ ਗਿਆ ਹੈ।
ਚੰਦ ਰਾਜਾ ਆ ਗਿਆ।
ਕੇਸਰੀ ਚੰਦ ਬੋਲੋ ਰਾਜਾ ਆ ਗਿਆ ਹੈ।
ਕੇਸਰੀ ਚੰਦ ਬੋਲੋ ਆ ਗਿਆ।
ਸਿੱਖਾਂ ਨੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ।
ਸਿੱਖਾਂ ਨੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਨਾਲ ਇਹ ਵੀ ਦੱਸ ਦਿੱਤਾ, ਕਹਿੰਦੇ ਜੀ ਉਹ ਸ਼ਰਾਬ ਦੇ ਡਰੰਮ ਪਿਆ ਕੇ ਹਾਥੀਆਂ ਨੂੰ ਲਿਆਏ ਆ।
ਨਾਲ ਇਹ ਵੀ ਦੱਸ ਦਿੱਤਾ, ਕਹਿੰਦੇ ਜੀ ਉਹ ਸ਼ਰਾਬ ਦੇ ਡਰਮ ਪਿਆ ਕੇ ਹਾਥੀਆਂ ਨੂੰ ਲਿਆਏ ਆ।
ਉਹ
ਉਹ
ਸ਼ਰਾਬ ਦੇ ਡਰੰਮ ਪਿਆਏ ਵੇ ਨੇ, ਹਾਥੀ ਰੱਜੇ ਹੋਏ ਨੇ ਸ਼ਰਾਬ ਦੇ ਨਾਲ।
ਸ਼ਰਾਬ ਦੇ ਡਰਮ ਪਿਆਏ ਵੇ ਨੇ, ਹਾਥੀ ਰੱਜੇ ਹੋਏ ਨੇ ਸ਼ਰਾਬ ਦੇ ਨਾਲ।
ਬਹੁਤ ਸਾਰੀ ਸੈਨਾ ਫੌਜ ਨਾਲ ਲੈ ਕੇ ਆਇਆ ਹੈ ਤੇ ਮੱਥੇ ਦੇ ਨਾਲ ਹਾਥੀ ਦੇ ਤਵੀਆਂ ਪੀੜੀਆਂ ਹੋਈਆਂ ਨੇ ਉਹਦੀ ਸੁਰੱਖਿਆ ਵਾਸਤੇ।
ਬਹੁਤ ਸਾਰੀ ਸੈਨਾ ਫੌਜ ਨਾਲ ਲੈ ਕੇ ਆਇਆ ਹੈ, ਦੇ ਨਾਲ ਹਾਥੀ ਦੇ ਤਵੀਆਂ ਪੀੜੀਆਂ ਹੋਈਆਂ ਸੁਰੱਖਿਆ ਵਾਸਤੇ।
ਕਿਉਂਕਿ ਸਕੀਮ ਤੇ ਇਹਨਾਂ ਨੇ ਇਹ ਬਣਾਈ ਸੀ, ਡਰਮ ਸ਼ਰਾਬ ਦੇ ਇਸੇ ਕਰਕੇ ਪਿਆਏ ਸੀਗੇ ਨੇ
ਕਿਉਂਕਿ ਇਹ ਬਣਾਈ ਸੀ, ਸ਼ਰਾਬ ਕੇ ਪਿਆਏ ਸੀਗੇ ਨੇ
ਵੀ ਹਾਥੀ ਕਿਲੇ ਦਾ ਜਿਹੜਾ ਦਰਵਾਜ਼ਾ ਉਹ ਤੋੜ ਦੇਵੇਗਾ।
ਹਾਥੀ ਕਿਲੇ ਦਾ ਜਿਹੜਾ ਦਰਵਾਜ਼ਾ ਉਹ ਤੋੜ ਦੇਵੇਗਾ।
ਸ਼ਰਾਬ ਦੇ ਰੱਜੇ ਹੋਏ ਹਾਥੀ ਨੇ ਸਿੱਖਾਂ ਨੂੰ ਦਬਲ ਦੇਣਾ, ਕੁਚਲ ਦੇਣਾ ਤੇ ਸਾਨੂੰ ਨੁਕਸਾਨ ਕਰਨ ਦੀ, ਮਾਰਨ ਦੀ ਲੋੜ ਹੀ ਨਹੀਂ ਪੈਣੀ।
ਸ਼ਰਾਬ ਦੇ ਰੱਜੇ ਹੋਏ ਹਾਥੀ ਨੇ ਦਬਲ ਦੇਣਾ, ਕੁਚਲ ਦੇਣਾ, ਨੁਕਸਾਨ ਕਰਨ ਦੀ ਲੋੜ ਹੀ ਨਹੀਂ ਪੈਣੀ।
ਇਸ ਤਰ੍ਹਾਂ ਗੁਰਮੁਖ ਪਿਆਰਿਓ, ਇਹ
ਇਸ ਤਰ੍ਹਾਂ ਗੁਰਮੁਖ ਪਿਆਰਿਓ, ਇਹ
ਚੜ੍ਹਾਈ ਕਰਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ।
ਚੜ੍ਹਾਈ ਕਰਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ।
ਸਿੱਖਾਂ ਨੇ ਅਰਜ਼ ਕੀਤੀ, ਸਤਿਗੁਰੂ,
ਸਿੱਖਾਂ ਨੇ ਅਰਜ਼ ਕੀਤੀ, ਸਤਿਗੁਰੂ
ਮੁਗਲ ਸੈਨਾ, ਇਹ ਪਹਾੜੀ ਰਾਜੇ
ਮੁਗਲ ਸੈਨਾ ਪਹਾੜੀ ਰਾਜੇ
ਕੇਸਰੀ ਚੰਦ ਚੜ੍ਹ ਕੇ ਆ ਚੁੱਕੇ ਹੈ।
ਕੇਸਰੀ ਚੰਦ ਚੜ੍ਹ ਕੇ ਆ ਚੁੱਕੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਮਸਤੀ ਦੇ ਵਿੱਚ ਬੈਠੇ ਨੇ
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਮਸਤੀ ਵਿੱਚ ਬੈਠੇ ਨੇ
ਤੇ ਸੁਭਾਏ ਕੀ ਮੇਰੇ
ਤੇ ਸੁਭਾਏ ਮੇਰੇ
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਕਹਿੰਦੇ, ਕੋਈ ਗੱਲ ਨਹੀਂ ਭਾਈ,
ਕਹਿੰਦੇ ਕੋਈ ਗੱਲ ਨਹੀਂ ਭਾਈ,
ਜੇ ਇਹ ਪਹਾੜੀ ਰਾਜੇ ਸਾਡੇ ਤੇ ਚੜ੍ਹ ਕੇ ਆਏ ਨੇ, ਕਿਉਂਕਿ ਕੇਸਰੀ ਚੰਦ ਦਾ ਜਿਹੜਾ ਸਿਰ ਵੱਢਿਆ ਸੀ ਉਹ ਭਾਈ ਨਥਾਹੂ ਨੇ ਵੱਢਿਆ ਸੀਗਾ।
ਜੇ ਇਹ ਪਹਾੜੀ ਰਾਜੇ ਸਾਡੇ ਚੜ੍ਹ ਕੇ ਆਏ ਨੇ, ਕਿਉਂਕਿ ਕੇਸਰੀ ਚੰਦ ਦਾ ਜਿਹੜਾ ਸਿਰ ਵੱਢਿਆ ਸੀ ਸਾਹੂ ਨੇ ਵੱਢਿਆ ਸੀ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਇਹ ਹਾਥੀ ਲੈ ਕੇ ਆਏ ਨੇ, ਆਪਣੇ ਕੋਲ ਵੀ ਹਾਥੀ ਹੈਗਾ ਹੀ ਹੈ, ਕਿਉਂਕਿ ਸਰੀਰ ਦਾ ਬਹੁਤ ਭਾਰੀ ਸੀ।
ਧੰਨ ਮੇਰੇ ਮਹਾਰਾਜ ਹਾਥੀ ਲੈ ਕੇ ਆਏ ਨੇ, ਆਪਣੇ ਕੋਲ ਵੀ ਹਾਥੀ ਹੈਗਾ ਹੀ ਹੈ, ਬਹੁਤ ਭਾਰੀ।
ਤੇ ਗੁਰੂ ਕੇ ਸਿੱਖ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ, ਕਿਹੜੇ ਹਾਥੀ ਦੀ ਗੱਲ ਕਰਦੇ ਹੋ ਤੁਸੀਂ?
ਗੁਰੂ ਕੇ ਸਿੱਖ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਕਿਹੜੇ ਹਾਥੀ ਦੀ ਗੱਲ ਕਰਦੇ ਹੋ, ਹਾਥੀ ਨਜ਼ਰ ਹੀ ਨਹੀਂ ਆ ਰਿਹਾ।
ਆਪਣੇ ਵਾਲਾ ਹਾਥੀ ਨਜ਼ਰ ਹੀ ਨਹੀਂ ਆ ਰਿਹਾ। ਕਿਉਂਕਿ ਇਸ ਤਰ੍ਹਾਂ ਸਾਹਮਣੇ ਬੈਠੇ ਸੀਗੇ, ਦੁਨੀ ਚੰਦ ਵੀ ਵਿੱਚ ਹੀ ਬੈਠਾ ਚੌੜਾ ਹੋਇਆ, ਵੱਡਾ ਸਾਰਾ ਚੌਂਕੜਾ ਮਾਰਿਆ,
ਕਿਉਂਕਿ ਇਸ ਤਰ੍ਹਾਂ ਸਾਹਮਣੇ ਬੈਠੇ ਸੀ, ਦੁਨੀ ਚੰਦ ਵੀ ਬੈਠਾ ਚੌੜਾ ਹੋਇਆ, ਵੱਡਾ ਸਾਰਾ ਚੌਂਕੜਾ ਮਾਰਿਆ,
ਤੇ ਭਾਈ ਬਚਿੱਤਰ ਸਿੰਘ ਵੀ ਉਹ ਵੀ ਵਿੱਚ ਹੀ ਬੈਠਾ ਸੀ, ਗੁਰੂ ਕੇ ਸਿੱਖ ਵਿੱਚ ਹੀ ਬੈਠੇ ਸੀ ਸਾਰੇ।
ਤੇ ਭਾਈ ਬਚਿੱਤਰ ਸਿੰਘ ਵੀ ਉਹ ਵੀ ਵਿੱਚ ਹੀ ਬੈਠਾ ਸੀ, ਗੁਰੂ ਕੇ ਸਿੱਖ ਵਿੱਚ ਹੀ ਬੈਠੇ ਸੀ ਸਾਰੇ।
ਇਸ ਤਰ੍ਹਾਂ ਬੈਠਿਆਂ ਬੈਠਿਆਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਆਪਣੇ ਵਾਲਾ ਹਾਥੀ ਤਿਆਰ ਕਰੋ।
ਬੈਠਿਆਂ ਬੈਠਿਆਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਆਪਣੇ ਵਾਲਾ ਹਾਥੀ ਤਿਆਰ ਕਰੋ।
ਕਹਿੰਦੇ, ਪਾਤਸ਼ਾਹ ਕਿਹੜਾ?
ਕਿਹੜਾ?
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ, ਦੁਨੀ ਚੰਦ।
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ, ਦੁਨੀ ਚੰਦ।
ਜਦੋਂ ਦੁਨੀ ਚੰਦ ਨੇ ਆਪਣਾ ਨਾਂ ਸੁਣਿਆ ਏ
ਜਦੋਂ ਦੁਨੀ ਚੰਦ ਨੇ ਆਪਣਾ ਨਾਂ ਸੁਣਿਆ
ਤੇ ਦੁਨੀ ਚੰਦ ਗੁਰਮੁਖ ਪਿਆਰਿਓ ਪਿੱਛੇ ਨੂੰ ਖਿਸਕਣ ਲੱਗ ਗਿਆ।
ਦੁਨੀ ਚੰਦ ਗੁਰਮੁਖ ਪਿਆਰੇ ਪਿੱਛੇ ਨੂੰ ਖਿਸਕਣ ਲੱਗ ਗਿਆ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਓਏ ਦੁਨੀ ਚੰਦ,
ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਓਏ ਦੁਨੀ ਚੰਦ,
ਪਿੱਛੇ ਨੂੰ ਨਾ ਖਿਸਕ, ਆਪਣੇ ਸਰੀਰ ਵੱਲ ਵੇਖ, ਤੂੰ ਬਹੁਤ ਭਾਰੀ ਹੈ, ਤੂੰ ਹਾਥੀ ਨਾਲੋਂ ਘੱਟ ਹੈ।
ਪਿੱਛੇ ਨੂੰ ਨਾ ਖਿਸਕ, ਆਪਣੇ ਸਰੀਰ ਵੱਲ ਵੇਖ, ਬਹੁਤ ਭਾਰੀ, ਹਾਥੀ ਨਾਲੋਂ ਘੱਟ ਹੈ।
ਤੇ ਦੁਨੀ ਚੰਦ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ,
ਦੁਨੀ ਚੰਦ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ,
ਇਹੋ ਜਿਹਾ ਕਸੂਰ, ਇਹੋ ਜਿਹੀ ਗਲਤੀ ਮੈਥੋਂ ਕੀ ਕਿਹੜੀ ਹੋ ਗਈ ਜਿਸ ਕਰਕੇ ਤੁਸੀਂ ਮੈਨੂੰ ਐਡੇ ਵੱਡੇ ਜਾਨਵਰ ਦੇ ਨਾਲ, ਐਡੇ ਵੱਡੇ ਹਾਥੀ ਦੇ ਨਾਲ ਲੜਾ ਰਹੇ ਹੋ, ਮਰਵਾ ਰਹੇ ਹੋ ਤੁਸੀਂ ਮੈਨੂੰ, ਉਹ ਮੈਨੂੰ ਮਾਰ ਦੇਵੇਗਾ।
ਇਹੋ ਜਿਹਾ ਕਸੂਰ, ਇਹੋ ਜਿਹੀ ਗਲਤੀ ਕਿਹੜੀ ਹੋ ਗਈ ਜਿਸ ਕਰਕੇ ਐਡੇ ਵੱਡੇ ਜਾਨਵਰ ਦੇ ਨਾਲ, ਐਡੇ ਵੱਡੇ ਹਾਥੀ ਦੇ ਨਾਲ ਲੜਾ ਰਹੇ ਹੋ, ਮਰਵਾ ਰਹੇ ਹੋ ਤੁਸੀਂ, ਮਾਰ ਦੇਵੇਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ, ਤੂੰ ਸਾਡਾ ਹਾਥੀ ਹੈ।
ਮਹਾਰਾਜ ਕਹਿੰਦੇ, ਨਹੀਂ, ਤੂੰ ਸਾਡਾ ਹਾਥੀ। ਚਲੋ ਮੁੱਕਦੀ ਗੱਲ, ਭਾਗ ਨਿਕਲਿਆ।
ਚਲੋ ਮੁੱਕਦੀ ਗੱਲ, ਨਿਭਾਗ ਨਿਕਲਿਆ।
ਤੇ ਗੁਰਬਾਣੀ ਕਹਿੰਦੀ ਹੈ ਬੇਮੁਖ ਹੋਏ,
ਗੁਰਬਾਣੀ ਕਹਿੰਦੀ ਹੈ ਬੇਮੁਖ ਹੋਏ,
ਬੋਲੋ ਰਾਮ ਤੇ।
ਬੋਲੋ ਰਾਮ ਤੇ ਬੇਮੁਖ ਹੋ ਗਿਆ।
ਇਹ ਬੇਮੁਖ ਹੋ ਗਿਆ ਜੀ। ਬੇਮੁਖ ਦਾ ਮਤਲਬ ਗੁਰੂ ਨੂੰ ਪਿੱਠ ਦੇ ਦਿੱਤੀ, ਗੁਰੂ ਤੋਂ ਮੁਖ ਪਵਾ ਲਿਆ।
ਬੇਮੁਖ ਦਾ ਮਤਲਬ ਗੁਰੂ ਨੂੰ ਪਿੱਠ ਦੇ ਦਿੱਤੀ, ਮੁਖ ਪਵਾ ਲਿਆ।
ਜੇ ਉਹਦੀ ਕਿਤੇ ਗੱਲ 'ਚ ਪੱਲੂ ਪਾ ਕੇ ਕਹਿ ਦਿੰਦਾ ਕਲਗੀਆਂ ਵਾਲਿਆ ਧਰ ਦਿਓ ਫਿਰ ਮਿਹਰਾਂ ਭਰਿਆ ਸਿਰ ਤੇ ਹੱਥ, ਮੈਨੂੰ ਹੋਰ ਕੀ ਚਾਹੀਦਾ,
ਜੇ ਉਹਦੀ ਕਿਤੇ ਗੱਲ 'ਚ ਪੱਲੂ ਪਾ ਕੇ ਕਹਿ ਦਿੰਦਾ ਵਾਲਿਆ ਮਿਹਰਾਂ ਭਰਿਆ ਸਿਰ ਤੇ ਹੱਥ, ਹੋਰ ਕੀ ਚਾਹੀਦਾ,
ਤੁਸੀਂ ਕਿਰਪਾ ਕਰਦੇ ਹੋ ਮੇਰੇ ਤੇ।
ਕਿਰਪਾ ਕਰ ਦਿਓ ਮੇਰੇ ਤੇ।
ਪਰ ਨਹੀਂ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ।
ਪਰ ਨਹੀਂ, ਬੇਮੁਖ ਹੋਏ ਰਾਮ ਤੇ ਜਨਮ ਵਿਜੋਗ ਹੋਏ ਗਏ ਤੇ ਮਾਇਆ ਭੋਗ।
ਜਦੋਂ ਇਹਨੂੰ ਇਸ ਗੱਲ ਦਾ ਪਤਾ ਚੱਲ ਗਿਆ ਵੀ ਸਵੇਰ ਨੂੰ ਮੈਨੂੰ ਹਾਥੀ ਦੇ ਨਾਲ ਲੜਾਉਣਾ, ਉਹਦੇ ਨਾਲ ਮੇਰਾ ਯੁੱਧ ਹੋਏਗਾ, ਇਹ ਗੁਰਮੁਖ ਪਿਆਰਿਓ ਰਾਤੋਂ ਰਾਤ ਚੋਰੀਓਂ
ਜਦੋਂ ਇਹਨੂੰ ਇਸ ਗੱਲ ਦਾ ਪਤਾ ਚੱਲ ਗਿਆ ਸਵੇਰ ਨੂੰ ਮੈਨੂੰ ਹਾਥੀ ਦੇ ਨਾਲ ਲੜਾਉਣਾ, ਉਹਦੇ ਨਾਲ ਯੁੱਧ ਹੋਏਗਾ, ਗੁਰਮੁਖ ਪਿਆਰਿਓ ਚੋਰੀਆਂ
ਖਿਸਕਣ ਲੱਗਿਆ, ਕਿਲੇ ਦੀ ਕੰਧ ਟੱਪ ਕੇ ਭੱਜਣ ਲੱਗਿਆ, ਕਿਲੇ ਦੀ ਕੰਧ ਤੋਂ ਡਿੱਗਦੇ ਲੱਤ ਟੁੱਟ ਜਾਂਦੀ ਹੈ।
ਲੱਗਿਆ, ਕਿਲੇ ਦੀ ਕੰਧ ਟੱਪ ਕੇ ਭੱਜਣ ਲੱਗੀ ਹੈ, ਕਿਲੇ ਦੀ ਕੰਧ ਤੋਂ ਜਾਂਦੀ ਹੈ।
ਗੁਰਮੁਖ ਪਿਆਰਿਓ ਇਹ ਨਰਕ ਭਰੀ ਜ਼ਿੰਦਗੀ ਭੋਗ ਕੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ ਓਏ ਮਰ ਗਿਆ, ਹਾਏ ਓਏ ਮਰ ਗਿਆ।
ਪਿਆਰਿਓ, ਇਹ ਨਰਕ ਭਰੀ ਜ਼ਿੰਦਗੀ ਭੋਗ ਕੇ ਪਾਪੀ ਕਮਾਵਦੇ ਕਰਦੇ ਹਾਏ ਹਾਏ ਮਰ ਗਿਆ, ਹਾਏ ਓਏ ਮਰ ਗਿਆ,
ਜ਼ਿੰਦਗੀ 'ਚ ਕਰ ਹਾਏ ਹਾਏ ਕਹਿੰਦਾ ਇਹ
ਹਾਏ ਹਾਏ ਕਹਿੰਦਾ ਇਹ
ਗੁਰਮੁਖ ਪਿਆਰਿਓ ਦੁਨੀਆ ਤੋਂ ਕੂਚ ਕਰ ਗਿਆ।
ਪਿਆਰਿਓ ਕੂਚ ਕਰਕੇ ਸਵੇਰ ਹੋਈ ਆ ਜੀ।
ਸਵੇਰ ਹੋਈ ਆ ਜੀ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਲਿਆਓ ਬਈ ਆਪਣੇ ਵਾਲਾ ਹਾਥੀ ਕਿੱਥੇ ਆ?
ਮੇਰੇ ਗੁਰੂ ਲਿਆਓ ਆਪਣੇ ਵਾਲਾ ਹਾਥੀ ਕਿੱਥੇ ਆ?
ਤੇ ਗੁਰੂ ਕੇ ਸਿੱਖ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਵਾਲਾ ਹਾਥੀ ਤੇ ਫਰਾਰ ਹੋ ਗਿਆ।
ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਵਾਲਾ ਹਾਥੀ ਤੇ ਫਰਾਰ ਹੋ ਗਿਆ।
ਕਹਿੰਦੇ ਅੱਛਾ, ਕਹਿੰਦੇ ਚਲੋ ਕੋਈ ਗੱਲ ਨਹੀਂ।
ਅੱਛਾ, ਕਹਿੰਦੇ ਚਲੋ ਕੋਈ ਗੱਲ ਨਹੀਂ,
ਉਹਦੇ ਕਰਮਾਂ ਦੇ ਵਿੱਚ ਸੇਵਾ ਹੈ ਹੀ ਨਹੀਂ ਸੀ, ਉਹਦੇ ਕਰਮਾਂ ਦੇ ਵਿੱਚ ਮੁਕਤੀ ਨਹੀਂ ਸੀ, ਉਹਦੇ ਕਰਮਾਂ ਦੇ ਵਿੱਚ ਸ਼ਹੀਦੀ ਪਿਆਲਾ ਨਹੀਂ ਸੀ, ਕਿਉਂਕਿ ਸ਼ਹੀਦੀ ਪਿਆਲਾ, ਸ਼ਹੀਦ ਦਾ ਖਿਤਾਬ ਕਿਸੇ ਬਿਰਲੇ ਬਿਰਲੇ ਨੂੰ ਪ੍ਰਾਪਤ ਹੁੰਦਾ ਹੁੰਦਾ, ਨਹੀਂ ਤਾਂ ਦੁਨੀਆ ਮਰਦੀ ਹੈ।
ਕਰਮਾਂ ਦੇ ਵਿੱਚ ਸੇਵਾ ਹੈ ਹੀ ਨਹੀਂ, ਉਹਦੇ ਕਰਮਾਂ ਦੇ ਵਿੱਚ ਮੁਕਤੀ ਨਹੀਂ ਸੀ, ਉਹਦੇ ਕਰਮਾਂ ਦੇ ਵਿੱਚ ਸ਼ਹੀਦੀ ਪਿਆਲਾ ਨਹੀਂ ਸੀ। ਸ਼ਹੀਦੀ ਪਿਆਲਾ, ਸ਼ਹੀਦ ਦਾ ਖਿਤਾਬ ਵਿਰਲੇ ਵਿਰਲੇ ਨੂੰ ਪ੍ਰਾਪਤ ਹੁੰਦਾ ਹੁੰਦਾ, ਦੁਨੀਆ ਮਰਦੀ ਹੈ, ਕਰੰਟ ਦੇ ਨਾਲ ਮਰਦਾ ਹੈ, ਫਾਹਾ ਲੈ ਕੇ ਮਰ ਜਾਂਦਾ, ਬਿਮਾਰੀ ਦੇ ਨਾਲ ਜੂਝ ਕੇ ਮਰ ਜਾਂਦਾ ਹੈ।
ਕੋਈ ਐਕਸੀਡੈਂਟ ਦੇ ਨਾਲ ਮਰਦਾ ਹੈ, ਕੋਈ ਫਾਹਾ ਲੈ ਕੇ ਮਰ ਜਾਂਦਾ, ਕੋਈ ਬਿਮਾਰੀ ਦੇ ਨਾਲ ਜੂਝ ਕੇ ਮਰ ਜਾਂਦਾ ਹੈ।
ਉਹ ਵੱਡੇ ਵਾਲੇ ਹੁੰਦੇ ਨੇ ਜਿਹੜੇ ਦੇਸ਼ ਦੀ ਰਾਖੀ ਕਰਦੇ ਮਰ ਜਾਂਦੇ ਨੇ, ਜਿਹੜੇ ਆਪਣੇ ਧਰਮ ਦੇ ਲਈ ਜੂਝਦੇ ਹੋਏ, ਦੀ ਰਾਖੀ ਕਰਦੇ ਹੋਏ ਗੁਰੂ ਨੂੰ ਆਪਣਾ ਆਪ ਵਾਰ ਕੇ ਸ਼ਹੀਦ ਹੋ ਜਾਂਦੇ ਨੇ, ਰਹਿੰਦੀ ਯਾਦ ਕੀਤਾ ਜਾਂਦਾ ਹੈ।
ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਦੇਸ਼ ਦੀ ਰਾਖੀ ਕਰਦੇ ਮਰ ਜਾਂਦੇ ਨੇ, ਜਿਹੜੇ ਆਪਣੇ ਧਰਮ ਦੇ ਲਈ ਜੂਝਦੇ ਹੋਏ, ਆਪਣੇ ਧਰਮ ਦੀ ਰਾਖੀ ਕਰਦੇ ਹੋਏ ਗੁਰੂ ਨੂੰ ਆਪਣਾ ਆਪ ਵਾਰ ਕੇ ਸ਼ਹੀਦ ਹੋ ਜਾਂਦੇ ਨੇ, ਉਹਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਹੈ। ਮੌਤ ਤੇ ਆਈ ਜਾਣੀ ਹੈ।
ਤੇ ਆਈ ਜਾਣੀ।
ਕਈ ਬੰਦੇ ਇਸੇ ਕਰਕੇ ਨਹੀਂ ਸੰਘਰਸ਼ ਦੇ ਵਿੱਚ ਸਾਫ ਸ਼ਾਮਲ ਹੁੰਦੇ ਹੁੰਦੇ ਵੀ ਕਿਤੇ ਮਰੀ ਨਾ ਜਾਈਏ।
ਕਈ ਬੰਦੇ ਇਸੇ ਕਰਕੇ ਨਹੀਂ ਸੰਘਰਸ਼ ਦੇ ਵਿੱਚ ਸਾਫ ਸ਼ਾਮਲ ਹੁੰਦੇ ਮਰੀ ਨਾ ਜਾਈਏ,
ਕਬਰਾਂ ਉਹਨਾਂ ਦੀਆਂ ਵੀ ਭਰੀਆਂ ਪਈਆਂ ਨੇ।
ਕਬਰਾਂ ਉਹਨਾਂ ਦੀਆਂ ਵੀ ਭਰੀਆਂ ਪਈਆਂ ਨੇ।
ਜੇ ਮੰਜੇ 'ਚ ਲਮਕ ਕੇ ਹੀ ਮਰਨਾ ਹੈ, ਬਿਮਾਰੀ ਦੇ ਨਾਲ ਹੀ ਮਰਨਾ ਹੈ, ਫਿਰ ਗੁਰਮੁਖ ਪਿਆਰੇ ਆਪਣੇ ਗੁਰੂ ਦੇ ਲਈ, ਗੁਰੂ ਨਾਨਕ ਦੇ ਘਰ ਦੇ ਲਈ, ਆਪਣੇ ਦੇਸ਼ ਦੀ ਰਾਖੀ ਕਰਦੇ ਕਿਉਂ ਨਾ ਕੁਰਬਾਨ ਹੋ ਜਾਈਏ।
ਜੇ ਚ ਮਰਨਾ ਹੈ, ਬਿਮਾਰੀ ਦੇ ਨਾਲ ਮਰਨਾ ਹੈ, ਫਿਰ ਗੁਰੂ ਦੇ ਲਈ, ਲਈ ਆਪਣੇ ਦੇਸ਼ ਦੀ ਰਾਖੀ ਕੁਰਬਾਨ ਹੋ ਜਾਈਏ।
ਰਹੋ ਵਿਚਾਰ।
ਰਹੋ ਵਿਚਾਰ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆਪਣੇ ਕੋਲ ਇੱਕ ਹੋਰ ਹਾਥੀ ਹੈ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆਪਣੇ ਹਾਥੀ ਹੈ,
ਕਿਉਂਕਿ ਹਾਥੀ ਦੇ ਨਾਲ ਹਾਥੀ ਦਾ ਮੁਕਾਬਲਾ ਕਰਾਉਣਾ ਨਾ, ਬੰਦੇ ਦਾ ਮੁਕਾਬਲਾ ਬੰਦੇ ਨਾਲ ਹੈ,
ਹਾਥੀ ਦੇ ਨਾਲ ਹਾਥੀ ਦਾ ਮੁਕਾਬਲਾ ਕਰਾਉਣਾ, ਬੰਦੇ ਦਾ ਮੁਕਾਬਲਾ ਬੰਦੇ ਨਾਲ,
ਕਿਉਂਕਿ ਇੱਕ ਹਜ਼ਾਰ ਪਾਵਰ, ਇੱਕ ਹਜ਼ਾਰ ਬੰਦੇ ਦੀ ਪਾਵਰ ਰੱਖਦਾ ਹਾਥੀ।
ਹਜ਼ਾਰ ਪਾਵਰ, ਹਜ਼ਾਰ ਬੰਦੇ ਦੀ ਪਾਵਰ ਰੱਖਦਾ ਹਾਥੀ।
ਇੱਕ ਪਾਸੇ ਇੱਕ ਹਜ਼ਾਰ ਬੰਦਾ ਲੱਗ ਜੇ, ਇੱਕ ਪਾਸੇ ਇੱਕ ਹਾਥੀ ਲੱਗ ਜੇ, ਇੰਨੀ ਪਾਵਰ ਆ ਉਹਦੇ ਵਿੱਚ।
ਹਜ਼ਾਰ ਬੰਦਾ ਲੱਗ ਜੇ, ਹਾਥੀ ਲੱਗ ਜੇ, ਇੰਨੀ ਪਾਵਰ ਉਹਦੇ ਵਿੱਚ।
ਗੁਰਮੁਖੋ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਡੇ ਕੋਲੇ ਹਾਥੀ ਹੈ, ਉਹ ਹੈ ਸਾਡਾ ਭਾਈ ਬਚਿੱਤਰ ਸਿੰਘ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਡੇ ਕੋਲੇ ਹੈ, ਉਹ ਹੈ ਸਾਡਾ ਭਾਈ ਬਚਿੱਤਰ।
ਆਖੋ ਸਤਨਾਮ। ਜਦੋਂ ਨਾਂ ਲਿਆ ਭਾਈ ਬਚਿੱਤਰ ਸਿੰਘ, ਚਿਹਰੇ ਤੇ ਲਾਲੀ ਆ ਗਈ, ਚਿਹਰੇ ਤੇ ਰੌਣਕ ਆ ਗਈ, ਕਿਉਂਕਿ ਜਿਨ੍ਹਾਂ ਨੂੰ ਚਾਅ ਹੋਵੇ,
ਆ ਲਿਆ ਭਾਈ ਬਚਿੱਤਰ ਸਿੰਘ, ਚਿਹਰੇ ਤੇ ਲਾਲੀ ਆ ਗਈ, ਚਿਹਰੇ ਤੇ ਰੌਣਕ ਆ ਗਈ। ਕਿਉਂਕਿ ਚਾਅ ਹੋਵੇ
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਜੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਆਓ, ਜਿਨ੍ਹਾਂ ਦੇ ਅੰਦਰ ਚਾਅ ਆਏ, ਇੱਛਾ ਹੈ, ਕਬੀਰ ਮੋਹਿ ਮਰਨੇ ਕਾ ਚਾਓ ਹੈ, ਮਰੋ ਤੇ ਹਰ ਕਾ ਦੁਬਾਰ।
ਜਿਨ੍ਹਾਂ ਦੇ ਅੰਦਰ ਚਾਅ ਆਏ, ਇੱਛਾ ਹੈ, ਕਬੀਰ ਮੋਹਿ ਮਰਨੇ ਕਾ ਚਾਓ ਹੈ, ਮਰੋ ਤੇ ਹਰ ਕਾ ਦੁਬਾਰ। ਉਹਨਾਂ ਦੇ ਅੰਦਰ ਚਾਅ ਹੁੰਦਾ ਹੈ,
ਉਹਨਾਂ ਦਾ ਚਾਅ ਹੁੰਦਾ ਹੈ,
ਉਹਨਾਂ ਦੇ ਅੰਦਰ ਭੁੱਖ ਹੁੰਦੀ ਹੈ।
ਉਹਨਾਂ ਦੇ ਅੰਦਰ ਭੁੱਖ ਹੁੰਦੀ ਹੈ, ਭੁੱਖ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਚੰਗਾ ਲੱਗੇਗਾ।
ਭੁੱਖ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਚੰਗਾ ਲੱਗੇਗਾ। ਤੇ ਭਾਈ ਬਚਿੱਤਰ ਸਿੰਘ ਨੇ ਗਲ ਦੇ ਵਿੱਚ ਪੱਲੂ ਪਾਇਆ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਆਪਣਾ ਸੀਸ ਝੁਕਾਇਆ, ਗੁਰੂ ਕਲਗੀਆਂ ਵਾਲਿਆ ਤੇਰਾ ਸੇਵਕ ਹਾਜ਼ਰ ਹੈ।
ਸਿੰਘ ਨੇ ਗਲ ਦੇ ਵਿੱਚ ਪੱਲੂ ਪਾਇਆ ਤੇ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਆਪਣਾ ਸੀਸ ਵਾਲਿਆ, ਤੇਰਾ ਸੇਵਕ ਹਾਜ਼ਰ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋਏ, ਮਿਹਰਾਂ ਭਰਿਆ ਸਿਰ ਤੇ ਹੱਥ ਰੱਖਿਆ
ਮੇਰਾ ਭਰਿਆ ਸਿਰ ਤੇ ਹੱਥ ਰੱਖਿਆ
ਔਰ ਮਿਹਰ ਦਾ ਛਤਰ।
ਔਰ ਮਿਹਰ ਦਾ ਛਤਰ।
ਭਗਤ ਰਵਿਦਾਸ ਜੀ ਕੀ ਕਹਿੰਦੇ ਨੇ?
ਰਵਿਦਾਸ ਜੀ ਕੀ ਕਹਿੰਦੇ ਨੇ?
ਪੜੋ ਬਾਣੀ।
ਪੜੋ ਬਾਣੀ।
ਗਰੀਬ ਨਿਵਾਜ ਗੁਸਈਆ ਮੇਰਾ,
ਨਿਵਾਜ ਮੇਰਾ,
ਗਰੀਬ ਨਿਵਾਜ,
ਗਰੀਬ ਨਿਵਾਜ,
ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ।
ਗਰੀਬ ਨਿਵਾਜ ਮੇਰਾ ਮਾਥੈ ਧਰੈ।
ਉਹ ਕਾਹਦਾ ਛਤਰ? ਮਿਹਰ ਦਾ ਛਤਰ, ਕਿਰਪਾ ਦਾ ਛਤਰ, ਆਪਣੀ ਬਖਸ਼ਿਸ਼ ਦਾ ਛਤਰ,
ਕਾਹਦਾ ਛਤਰ? ਮਿਹਰ ਦਾ ਛਤਰ, ਦਾ ਛਤਰ, ਆਪਣੀ ਬਖਸ਼ਿਸ਼ ਦਾ ਛਤਰ,
ਆਪਣੀ ਰਹਿਮਤ ਦਾ ਛਤਰ ਗੁਰੂ ਸਿਰ ਤੇ ਧਰ ਦਿੰਦਾ ਹੈ।
ਰਹਿਮਤ ਦਾ ਛਤਰ ਗੁਰੂ ਸਿਰ ਤੇ ਧਰ ਦਿੰਦਾ ਹੈ।
ਤੇ ਜਦੋਂ ਗੁਰੂ ਦਾ ਹੱਥ ਸਿਰ ਤੇ ਹੋਵੇ, ਗੁਰਮੁਖ ਪਿਆਰਿਓ, ਸਮਝ ਲੈਣਾ ਉਹਦੇ ਵਰਗਾ ਛਤਰੀ ਕੋਈ ਨਹੀਂ।
ਗੁਰੂ ਦਾ ਹੱਥ ਹੋਵੇ ਪਿਆਰਿਓ, ਲੈਣਾ ਉਹਦੇ ਛਤਰੀ ਕੋਈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਚਿੱਤਰ ਸਿਆਂ ਤੈਨੂੰ ਮੇਰਾ ਥਾਪੜਾ ਹੈ, ਤੇਰੇ ਹਮੇਸ਼ਾ ਮੈਂ ਅੰਗ ਸੰਗ ਹੋਏਗਾ ਹੋਵਾਂਗਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿਆ ਥਾਪੜਾ ਹੈ, ਹੋਵਾਂਗਾ
ਦੁਕਾਲੰ ਬਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗ ਅਭੰਗੰ ਵਿਭੂਤੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਮੈਂ ਤੇਰੇ ਨਾਲ ਹੋਵਾਂਗਾ।
ਦਇਆ ਲਗ ਸਰੂਪੇ, ਸਦਾ ਅੰਗ ਵਿਭੂਤੇ, ਸੰਗ ਸਦਾ ਹੈ ਨਾਲੇ, ਮੈਂ ਤੇਰੇ ਨਾਲ ਹੋਵਾਂਗਾ।
ਕਰਨਾ ਤੇ ਪਿਆਰਿਓ ਗੁਰੂ ਨਹੀਂ ਹੁੰਦਾ ਸਭ ਕੁਝ, ਪਰ ਮਾਣ ਵਡਿਆਈ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਤੇ ਪਿਆਰੇ ਗੁਰੂ ਨਹੀਂ ਹੁੰਦਾ ਸਭ ਕੁਝ, ਮਾਣ ਵਡਿਆਈ ਸਾਹਿਬ ਆਈਆਂ ਭਾਵੈ ਦੇ, ਜਿਹੜਾ ਚੰਗਾ ਲੱਗਦਾ ਨਾ, ਝੋਲੀ ਵਡਿਆਈਆਂ ਦੇ ਨਾਲ ਨੱਕੋ ਨੱਕ ਭਰ ਸਤਨਾਮ।
ਜਿਹੜਾ ਉਹਨੂੰ ਚੰਗਾ ਲੱਗਦਾ ਨਾ, ਗੁਰੂ ਉਹਦੀ ਝੋਲੀ ਵਡਿਆਈਆਂ ਦੇ ਨਾਲ ਨੱਕੋ ਨੱਕ ਭਰ ਦਿੰਦਾ ਹੈ। ਆਖੋ ਸਤਨਾਮ। ਵਡਿਆਈ ਵੀ ਕਿਸੇ ਕਿਸੇ ਦੇ ਰਾਸ ਆਉਂਦੀ ਹੁੰਦੀ ਹੈ,
ਵਡਿਆਈ ਵੀ ਕਿਸੇ ਦੇ ਰਾਸ ਆਉਂਦੀ ਹੁੰਦੀ,
ਚੰਗਿਆਈ ਵੀ ਕਿਸੇ ਕਿਸੇ ਦੇ ਕਿਸੇ ਕਿਸੇ ਨੂੰ ਫਾਇਦਾ ਕਰਦੀ ਹੁੰਦੀ ਹੈ।
ਚੰਗਿਆਈ ਵੀ ਕਿਸੇ ਕਿਸੇ ਦੇ ਨੂੰ ਫਾਇਦਾ ਕਰਦੀ ਹੁੰਦੀ ਹੈ।
ਕਈ ਬੰਦੇ ਉਛਲ ਜਾਂਦੇ ਨੇ, ਕਹਿੰਦੇ ਨਹੀਂ ਹੁੰਦੇ ਆਪਾਂ ਕਹਿੰਦੇ ਛੋਟਾ ਭਾਂਡਾ ਛੇਤੀ ਉਛਲ ਜਾਂਦਾ ਹੈ।
ਇਹ ਉਛਲ ਜਾਂਦੇ ਨੇ, ਆਪਾਂ ਕਹਿੰਦੇ ਛੋਟਾ ਭਾਂਡਾ ਤੇ ਉਛਲ ਜਾਂਦਾ।
ਤੇ ਭਾਈ ਬਚਿੱਤਰ ਸਿੰਘ ਉਹ ਹੈ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ,
ਭਾਈ ਬਚਿੱਤਰ ਸਿੰਘ ਉਹ ਹੈ ਗੁਰਮੁਖ ਪਿਆਰੇ, ਮਰ ਤੋਂ ਥਾਪੜਾ ਲੈ ਕੇ,
ਬਖਸ਼ਿਸ਼ ਲੈ ਕੇ
ਬਖਸ਼ਿਸ਼ ਲੈ ਕੇ
ਉਸ ਖੂਨੀ ਹੱਥ ਦੇ ਨਾਲ ਮੁਕਾਬ ਹਾਥੀ ਦੇ ਨਾਲ ਮੁਕਾਬਲਾ ਕਰਦਾ,
ਉਹ ਹੱਥ ਦੇ ਨਾਲ ਮੁਕਾਬਲਾ ਹਾਥੀ ਦੇ ਨਾਲ ਮੁਕਾਬਲਾ ਕਰਦਾ,
ਜਿਹਦੇ ਮੱਥੇ ਦੇ ਨਾਲ ਤਵੀਆਂ ਪੀੜੀਆਂ ਹੋਈਆਂ ਨੇ, ਸ਼ਰਾਬ ਦੇ ਡਰਮ ਪਿਆਏ ਹੋਏ ਨੇ।
ਮੱਥੇ ਦੇ ਨਾਲ ਤਵੀਆਂ ਪੀੜੀਆਂ ਹੋਈਆਂ ਨੇ, ਸ਼ਰਾਬ ਪਿਆਏ ਹੋਏ ਨੇ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਰਦਾ ਲੈ ਕੇ ਨਾ ਛੱਡ ਕੇ ਬੋਲੇ ਸੋ ਨਿਹਾਲ ਦਾ ਜੈਕਾਰਾ।
ਗੁਰੂ ਗੋਬਿੰਦ ਸਿੰਘ ਮਰਦਾ ਲੈ ਕੇ ਨਾ ਕੇ ਬੋਲੇ ਸੋਹਣ ਹਾਲ ਜੈਕਾਰਾ।
ਤੇ ਗੁਰਮੁਖ ਪਿਆਰਿਓ, ਬੜੀ ਫੁਰਤੀ ਦੇ ਨਾਲ ਨਾਗਣੀ ਸਿੱਧੀ ਮੱਥੇ ਦੇ ਵਿੱਚ ਮਾਰੀ ਹੈ, ਇੰਨੇ ਜ਼ੋਰ ਦੇ ਨਾਲ ਮਾਰੀ ਨਾਗਣੀ, ਲੱਗੀਆਂ ਹੋਈਆਂ ਤਵੀਆਂ, ਬੰਨੀਆਂ ਹੋਈਆਂ ਤਵੀਆਂ ਨੂੰ ਪੀੜਦੀ ਹੋਈ, ਵਿੱਚ ਦੀ ਨਿੱਘਦੀ ਹੋਈ ਮੱਥੇ ਦੇ ਵਿੱਚ ਜਾ ਕੇ ਖੁੱਭ ਜਾਂਦੀ ਹੈ।
ਤੇ ਗੁਰਮੁਖ ਪਿਆਰਿਓ, ਬੜੀ ਖੁਸ਼ੀ ਦੇ ਨਾਲ ਨਾਗਣੀ ਮੱਥੇ ਦੇ ਵਿੱਚ ਮਾਰੀ ਹੈ, ਜ਼ੋਰ ਦੇ ਨਾਲ ਮਾਰੀ ਨਾਗਣੀ, ਲੱਗੀਆਂ ਹੋਈਆਂ ਤਵੀਆਂ ਬੰਨੀਆਂ ਹੋਈਆਂ ਤਵੀਆਂ ਨੂੰ ਪੀੜਦੀ ਹੋਈ, ਦੀ ਹੋਈ ਮੱਥੇ ਦੇ ਵਿੱਚ ਜਾ ਕੇ ਖੁੱਭ ਜਾਂਦੀ ਹੈ।
ਉਹੀ ਹਾਥੀ ਚੀਕਾਂ ਮਾਰਦਾ ਹੋਇਆ, ਕਿਲਕਾਰੀਆਂ ਮਾਰਦਾ ਹੋਇਆ।
ਉਹੀ ਹੱਥ ਮਾਰਦਾ ਹੋਇਆ, ਕਿਲਕਾਰੀਆਂ ਮਾਰਦਾ ਹੋਇਆ
ਤੇ ਗੁਰਮੁਖ ਪਿਆਰਿਓ, ਖੇਡ ਉਲਟ ਵਰਤ ਜਾਂਦੀ ਹੈ, ਕਿਉਂਕਿ ਚਾਹੁੰਦੇ ਤਾਂ ਇਹ ਸੀ ਨਾ ਵੀ ਪਤਾ ਨਹੀਂ ਸਿੱਖਾਂ ਨੂੰ ਵੱਢੇਗਾ, ਸਿੱਖਾਂ ਦਾ ਕਤਲੇਆਮ ਕਰੇਗਾ, ਪਰ ਨਹੀਂ, ਨਰ ਚਾਹਤ ਕਛ ਔਰ, ਔਰ ਹੈ ਕੀ ਔਰ ਹੈ ਭਾਈ, ਇੱਥੇ ਭਾਣਾ ਹੋਰ ਵਰਤ ਗਿਆ।
ਖੇਡ ਵਰਤ ਜਾਂਦੀ ਹੈ। ਇਹ ਸੀ ਨਾ ਵੀ ਪਤਾ ਸਿੱਖਾਂ ਨੂੰ ਵੱਢੇਗਾ, ਕਤਲੇਆਮ ਕਰੇਗਾ, ਪਰ ਨਹੀਂ, ਨਰ ਚਾਹਤ ਔਰ ਔਰ ਹੈ ਕੀ ਔਰ ਹੈ ਭਾਈ ਇੱਥੇ ਭਾਣਾ ਹੋਰ ਵਰਤ ਗਿਆ।
ਉਹ ਆਪਦਿਆਂ ਨੂੰ ਵੱਢਣ ਲੱਗ ਗਿਆ, ਆਪਦਿਆਂ ਨੂੰ ਹੀ ਲਤੜਨ ਲੱਗ ਗਿਆ, ਉਲਟੀ ਪੈ ਗਈ।
ਉਹ ਆਪਦਿਆਂ ਨਹੀਂ ਵੱਢਣ ਲੱਗ ਗਿਆ, ਆਪਦਿਆਂ ਨੂੰ ਲੜਨ ਲੱਗ ਗਿਆ, ਉਲਟੀ ਪੈ ਗਈ।
ਤੇ ਜਦੋਂ ਵੇਖਿਆ ਵੀ ਇਹ ਤੇ ਸਾਨੂੰ ਹੀ ਵੱਢੀ ਤੁਰੀ ਜਾਂਦਾ ਹੈ, ਆਪਣੀ ਫੌਜ ਦਾ ਨੁਕਸਾਨ ਹੁੰਦਾ ਹੈ।
ਵੀ ਤੇ ਵੱਢੀ ਤੁਰੀ ਜਾਂਦਾ ਹੈ, ਆਪਣੀ ਫੌਜ ਦਾ ਨੁਕਸਾਨ ਹੁੰਦਾ ਹੈ।
ਤੇ ਗੁਰਮੁਖ ਪਿਆਰਿਓ, ਇਹਨਾਂ ਨੂੰ ਮੈਦਾਨ ਛੱਡ ਕੇ ਭੱਜਣਾ ਪਿਆ।
ਇਹਨਾਂ ਨੂੰ ਮੈਦਾਨ ਛੱਡ ਕੇ।